ਤੁਹਾਨੂੰ ਅਪਡੇਟ ਬਈ ਖੁਸ਼ੀ ਦੁੱਗਾਂ ਵਾਲਾ ਕਦੋਂ ਆ ਰਿਹਾ, ਦੁੱਲੇ ਨੇ ਕਦੋਂ ਪਹਿਲਾਂ ਪਾਉਣੀਆਂ, ਪਾਲੇ ਹੁਣੀ ਕਦੋਂ ਤੱਕ। ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਵੀ ਮੇਲਾ ਬਹੁਤ ਤਕੜਾ, ਅੱਜ ਮਿੱਤਰੋ ਕਬੱਡੀ ਕੱਪ ਬਹੁਤ ਸਿਰਾ ਪੰਜਾਬ 'ਚ, ਉਹਦੇ ਬਾਰੇ ਤੁਹਾਨੂੰ ਦੱਸਣਾ ਤੇ ਟੂਰਨਾਮੈਂਟ ਕੈਨੇਡਾ ਦਾ ਵੀ ਦੱਸਦੇ ਆ ਕੁਛ ਕੁ ਤੁਹਾਨੂੰ ਅਪਡੇਟ ਬਈ ਖੁਸ਼ੀ ਦੁੱਗਾਂ ਵਾਲਾ ਕਦੋਂ ਆ ਰਿਹਾ, ਦੁੱਲੇ ਨੇ ਕਦੋਂ ਪਹਿਲਾਂ ਪਾਉਣੀਆਂ, ਪਾਲੇ ਹੁਣੀ ਕਦੋਂ ਤੱਕ ਪਾਉਣਗੇ ਮਿੱਤਰੋ, ਸੋ ਉਹਦੀ ਵੀ ਜਾਣਕਾਰੀ ਦਿੰਨੇ ਆ ਤੁਹਾਨੂੰ। ਪਰ ਖੇਲਾ ਤਰਨ ਤਾਰਨ 'ਚ ਮਿੱਤਰੋ ਅੱਜ ਵੱਡਾ ਸ਼ੋਅ ਮੈਚ ਕਰਵਾਇਆ ਜਾਣਾ ਹੈ। ਇੱਕ ਪਾਸੇ ਵਰਨਾ ਦੀ ਟੀਮ ਆ, ਧੰਨ ਧੰਨ ਬਾਬਾ ਜਸਵੰਤ ਸਿੰਘ ਜੀ ਕਬੱਡੀ ਕਲੱਬ ਵਰਨਾ ਦੀ ਟੀਮ ਮਿੱਤਰੋ, ਦੂਜੇ ਪਾਸੇ ਸੇਵ ਟਾਈਮ ਕਬੱਡੀ ਕਲੱਬ ਯੂਕੇ ਦੀ ਟੀਮ ਆ। ਦੋਨਾਂ ਟੀਮਾਂ ਦੇ ਦਰਮਿਆਨ ਸ਼ੋਅ ਮੈਚ ਹੋਣਾ ਮਿੱਤਰੋ। ਸੋ ਇਹ ਬਹੁਤ ਤਗੜਾ ਸ਼ੋਅ ਮੈਚ ਆ, ਅੱਜ ਬਹੁਤ ਤਗੜਾ ਮੈਚ ਤੁਹਾਨੂੰ ਇਹ ਦੇਖਣ ਨੂੰ ਮਿਲਣਾ ਖੇਲਾ ਤਰਨ ਤਾਰਨ 'ਚ। ਤੇ 13 ਜੁਲਾਈ ਨੂੰ ਪੰਜਾਬ ਟਾਈਗਰ ਯਾਨੀ ਕਿ ਘਰ ਦਾ ਮੇਲਾ ਜੱਗੂ ਹੁਣਿਆਂ ਦਾ, ਉਬੈਦੁੱਲੇ ਹੁਣਿਆਂ ਦੀ ਟੀਮ ਦਾ, ਅੰਬੇ ਹੁਣਿਆਂ ਦੀ ਟੀਮ ਦਾ ਮਿੱਤਰੋ ਘਰ ਦਾ ਮੇਲਾ। ਸੋ ਉਹ ਟੂਰਨਾਮੈਂਟ ਵੀ ਤਗੜਾ ਹੋਊਗਾ ਕਿਉਂਕਿ ਉੱਥੇ ਪਾਲੇ ਹੁਣਿਆਂ ਨੇ ਉੱਥੇ ਸਾਰਿਆਂ ਨੇ ਜੋ ਹੈ ਸਿਰਾ ਕਰਨਾ। ਇਹ ਟੂਰਨਾਮੈਂਟ ਵੀ ਟੌਪ ਦਾ ਮਿੱਤਰੋ। ਇਹੀ ਅੱਜ ਕੱਪ ਜੋ ਹੈ ਸ਼ੋਅ ਮੈਚ ਹੋਣਾ ਸੀ ਤੇ ਕੈਨੇਡਾ ਦੀ ਥੋੜੀ ਜਾਣਕਾਰੀ ਦੇਣੀ ਸੀਗੀ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਜ਼ਰੂਰ ਕਰਕੇ ਜਾਇਆ ਕਰੋ, ਕੋਈ ਘਾਟਾ ਨਹੀਂ ਪੈਂਦਾ। ਧੰਨਵਾਦ।